ਸਤਿ ਸ਼੍ਰੀ ਅਕਾਲ, ਮੈਂ ਹਾਂ Neeraj Bali ਤੇ ਤੁਸੀਂ ਵੇਖ ਰਹੇ ਹੋ Siyasi Seka. ਅੰਮ੍ਰਿਤਸਰ ਦਿਹਾਤੀ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ, ਜਦੋਂ ਘਰਿੰਡਾ ਪੁਲਿਸ ਨੇ ਕੈਨੇਡਾ ਤੋਂ ਹਾਲ ਹੀ 'ਚ ਪਰਤੇ ਇੱਕ ਨੌਜਵਾਨ ਨੂੰ ਗ੍ਰਿਫਤਾਰ ਕਰਦੇ ਹੋਏ ਉਸ ਦੇ ਕਬਜ਼ੇ 'ਚੋਂ ਗੈਰ ਕਾਨੂੰਨੀ ਹਥਿਆਰਾਂ ਦੀ ਵੱਡੀ ਖੇਪ ਬਰਾਮਦ ਕੀਤੀ। ਗ੍ਰਿਫਤਾਰ ਨੌਜਵਾਨ ਦੀ ਪਹਿਚਾਣ Amarbir Singh ਉਰਫ ਅਮਰ ਵਜੋਂ ਹੋਈ ਹੈ। ਪੁਲਿਸ ਅਧਿਕਾਰੀਆਂ ਦੇ ਮੁਤਾਬਿਕ ਘਰਿੰਡਾ ਥਾਣੇ ਦੀ ਟੀਮ ਨੇ ਇੱਕ ਛਾਪੇਮਾਰੀ ਦੇ ਦੌਰਾਨ 6 ਪਿਸਤੌਲ .30 ਬੋਰ, 91 ਜ਼ਿੰਦਾ ਰੌਂਦ .30 ਬੋਰ, 9 ਜ਼ਿੰਦਾ ਰੌਂਦ 9 mm ਤੇ 11 ਮੈਗਜ਼ੀਨ ਬਰਾਮਦ ਕੀਤੀਆਂ ਨੇ। ਜਾਂਚ ਦੌਰਾਨ ਪਤਾ ਲੱਗਾ ਕਿ Amarbir Singh ਪਾਕਿਸਤਾਨ ਸਮਗਲਰਾਂ ਦੇ ਨਾਲ ਸਿੱਧੇ ਸੰਪਰਕ ਵਿੱਚ ਸਨ ਅਤੇ ਉਹ ਪੰਜਾਬ 'ਚ ਹਥਿਆਰਾਂ ਦੀ ਸਪਲਾਈ ਕਰਨ ਦੀ ਯੋਜਨਾ ਬਣਾ ਰਿਹਾ ਸੀ। ਇਹ ਗ੍ਰਿਫਤਾਰੀ ਉਸ ਮਾਮਲੇ ਦੇ ਨਾਲ ਜੁੜੀ ਹੋਈ ਹੈ ਜੋ 8 ਅਕਤੂਬਰ ਨੂੰ ਸਾਹਮਣੇ ਆਇਆ ਸੀ। ਉਸ ਵੇਲੇ ਅੰਮ੍ਰਿਤਸਰ ਦਿਹਾਤੀ ਪੁਲਿਸ ਦੀ ਸਪੈਸ਼ਲ ਸੈੱਲ ਨੇ ਗੁਪਤ ਸੂਚਨਾ ਦੇ ਆਧਾਰ ਤੇ ਦੋ ਨਾਬਾਲਗਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਕੋਲੋਂ ਤਿੰਨ ਪਿਸਤੌਲ, ਚਾਰ ਮੈਗਜ਼ੀਨ, 10 ਜ਼ਿੰਦਾ ਰੌਂਦ ਅਤੇ ਇੱਕ ਬਿਨਾਂ ਨੰਬਰ ਦੀ ਮੋਟਰਸਾਈਕਲ ਬਰਾਮਦ ਕੀਤੀ ਸੀ। ਉਸੇ ਜਾਂਚ 'ਚ ਅਮਰਬੀਰ ਦਾ ਨਾਮ ਸਾਹਮਣੇ ਆਇਆ ਸੀ, ਜੋ ਕਿ ਇੱਕ ਮਹੀਨਾ ਪਹਿਲਾਂ ਹੀ ਕੈਨੇਡਾ ਤੋਂ ਵਾਪਸ ਆਇਆ ਸੀ। ਹੁਣ ਤੱਕ ਪੁਲਿਸ ਵੱਲੋਂ ਕੁੱਲ 9 ਪਿਸਤੌਲਾਂ, 101 ਜ਼ਿੰਦਾ ਰੌਂਦ .30 ਬੋਰ, 20 ਜ਼ਿੰਦਾ ਰੌਂਦ, 11 ਮੈਗਜ਼ੀਨ, ਦੋ ਵਾਹਨ ਤੇ ਤਿੰਨ ਮੋਬਾਈਲ ਫੋਨ ਬਰਾਮਦ ਕੀਤੇ ਗਏ ਨੇ। ਪੁਲਿਸ ਨੇ ਕਿਹਾ ਹੈ ਕਿ ਜਾਂਚ ਜਾਰੀ ਹੈ ਅਤੇ ਪਤਾ ਲਗਾਇਆ ਜਾ ਰਿਹਾ ਹੈ ਕਿ ਇਹ ਹਥਿਆਰ ਕਿੱਥੋਂ ਆਏ ਸਨ ਅਤੇ ਕਿਹੜੇ ਗਰੁੱਪਾਂ ਤੱਕ ਪਹੁੰਚਾਏ ਜਾਣੇ ਸਨ।
Which is under DSP D supervision 'ਚ ਹੈ। ਇਹਨਾਂ ਨੂੰ ਇੱਕ ਬੜਾ ਸਫਲਤਾ ਮਿਲਿਆ ਹੈ। ਇੱਕ ਹਫਤੇ 'ਚ ਇਹਨਾਂ ਦਾ ਚੱਲ ਰਿਹਾ ਸੀ ਇੰਟੈਲੀਜੈਂਸ ਬੇਸਡ ਆਪਰੇਸ਼ਨ ਜੀ। FIR number 312 register ਹੋਇਆ ਸੀ ਥਾਣਾ ਘਰਿੰਡਾ 'ਚ 8/10/25 ਨੂੰ। ਉਹਦੇ 'ਚ ਰਿਕਵਰੀ ਹੋਇਆ ਸੀ ਤਿੰਨ ਪਿਸਟਲ, ਚਾਰ ਮੈਗਜ਼ੀਨ, 8 ਮੋਟਰਸਾਈਕਲ ਤੇ 10 ਲਾਈਵ ਕਾਰਟ੍ਰਿਜਸ ਰਿਕਵਰੀ ਹੋਇਆ ਸੀ ਜੀ। ਦੋ ਬੰਦੇ ਪ੍ਰਭਜੀਤ ਸਿੰਘ ਤੇ ਜਸ਼ਨਦੀਪ ਸਿੰਘ, ਦੋਨੋਂ ਦੌਕੇ ਪਿੰਡ ਦੇ ਰਹਿਣ ਵਾਲੇ ਘਰਿੰਡਾ ਦੇ, ਤੇ ਇਹਨਾਂ ਤੋਂ ਇਹ ਰਿਕਵਰੀ ਹੋਇਆ ਸੀ। ਦੋਨੋਂ ਦਾ ਜੁਵੈਨਾਈਲ ਤੇ ਦੋਨੋਂ ਉਮਰ 17 ਸਾਲ ਦੀ ਹੈ। ਇਸ ਤੋਂ ਇਲਾਵਾ ਇਸ ਤੋਂ ਫਰਦਰ ਇਨਵੈਸਟੀਗੇਸ਼ਨ ਕਰਤੇ ਹੋਏ ਰਿਕਵਰੀ 12 ਤਾਰੀਖ ਨੂੰ ਹੋਇਆ ਹੈ 6 pistol, 51 live cartridges, 20 live cartridges 9 mm ਦੀ ਤੇ 11 ਮੈਗਜ਼ੀਨਸ। ਇਹ ਹੋਇਆ ਹੈ ਇੱਕ ਔਰ ਤਰਸਿੱਕਾ ਪਿੰਡ ਦਾ ਰਹਿਣ ਵਾਲਾ Amarbir Singh ਅਲੀਆਸ ਅਮਰ, ਇਹਨਾਂ ਦਾ ਘਰ ਤੋਂ ਹੋਇਆ ਸੀ। ਇਹ ਅਮਰਬੀਰ ਰਹਿੰਦਾ ਹੁੰਦਾ ਸੀ ਕੈਨੇਡਾ 'ਚ। ਇਹ ਹੁਣੇ ਵਾਪਸ ਆਇਆ ਕੈਨੇਡਾ ਤੋਂ ਇੱਕ ਮਹੀਨੇ ਪਹਿਲੇ ਤੇ ਉੱਥੇ ਲੇਬਰ ਦਾ ਕੰਮ ਕਰਦਾ ਹੁੰਦਾ ਸੀ। ਇਹ ਤਿੰਨੋਂ ਯੁਵਾ ਜੋ ਆਪਾਂ ਅਰੈਸਟ ਕੀਤੇ ਹੈ, ਤਿੰਨੋਂ ਹੈ ਜਿਹਦੇ ਉੱਤੇ ਪਹਿਲੇ ਕੋਈ ਪਰਚਾ ਨਹੀਂ ਹੈ, ਸਾਰੇ ਤਿੰਨੋਂ ਨਵੇਂ ਹੈ ਤੇ ਫਰਦਰ ਇਨਵੈਸਟੀਗੇਸ਼ਨ ਔਨ ਹੈ। ਤਾਂ ਇਹਨਾਂ ਦਾ ਫੋਰਨ ਹੈਂਡਲਰ ਇੱਕ ਸੀਗਾ ਜੋ ਪਾਕਿਸਤਾਨ 'ਚ ਬੈਠੇ ਹੈ, ਜੋ ਇਹਨਾਂ ਨੂੰ ਇਹ ਪਿਸਟਲਸ ਭੇਜਦੇ ਹੁੰਦੇ ਸੀ, ਤੇ ਉਹਨਾਂ ਦੇ ਉੱਤੇ ਵੀ ਇਨਵੈਸਟੀਗੇਸ਼ਨ is on ਕਿ ਇਹਨਾਂ ਦਾ ਲੋਕਲ ਕੰਟੈਕਟਸ ਕੌਣ ਕੌਣ ਕੇ ਤੇ ਇਹਨਾਂ ਨੇ ਪਹਿਲੇ ਕਿਹੜੇ ਕਿਹੜੇ ਪਾਰਸਲਸ ਭੇਜੇ, ਕਿਹਨੂੰ ਭੇਜੇ।
ਸਰ, ਜਿਹੜੇ ਇੰਨੇ ਮੈਗਜ਼ੀਨ ਫੜੇ ਗਏ ਨੇ, ਕੀ ਇਹਨਾਂ ਕੋਲ ਹਥਿਆਰ ਪਹਿਲੇ ਤੋਂ ਅਵੇਲੇਬਲ ਸਨ?
ਜੀ?
ਜਿਹੜੇ ਮੈਗਜ਼ੀਨ ਇਹਨਾਂ ਕੋਲ ਫੜੇ ਗਏ ਨੇ, ਕੀ ਇਹ ਹਥਿਆਰ ਪਹਿਲੇ ਅਵੇਲੇਬਲ ਸੀ?
ਇਹਨਾਂ ਦਾ ਜੀ ਹੁਣ ਤੱਕ 9 ਪਿਸਟਲਸ ਰਿਕਵਰੀ ਹੋਇਆ ਹੈ, ਆਗੇ ਵੀ ਚੱਲ ਹੀ ਰਿਹਾ ਹੈ। ਤਾਂ ਇਹਨਾਂ ਦਾ ਜੋ ਮੈਗਜ਼ੀਨਸ ਫੜਿਆ ਗਿਆ, ਜੋ ਕਾਰਟ੍ਰਿਜਸ ਫੜਿਆ ਗਿਆ, ਦੋਨੋਂ 'ਚ ਇਹਨਾਂ ਦੇ ਕੋਲ ਔਰ ਹੁਣ ਤੱਕ ਪਿਸਟਲਸ ਨਹੀਂ ਮਿਲਿਆ, ਪਰ ਇਨਵੈਸਟੀਗੇਸ਼ਨ ਔਨ ਹੈ ਕਿ ਇਹ ਇੰਨਾ ਵੱਡੇ ਲੈਵਲ ਤੇ ਕਿਉਂ ਲਿਆ ਰਹੇ ਸੀ ਕਾਰਟ੍ਰਿਜਸ।
ਸਰ, ਇਹਦਾ ਕਿੰਗਪਿਨ ਕੌਣ ਸੀ ਸਰ?
ਲੜਕਾ ਜਿਹੜਾ ਬਾਹਰੋਂ ਆਇਆ ਸਰ, ਇਹਦੇ ਘਰਦਿਆਂ ਨੂੰ ਪਤਾ?
ਜਿਹੜਾ ਅਮਰਵੀਰ ਸੀ, ਕੀ ਉਹ ਇਹਦਾ ਕਿੰਗਪਿਨ ਸੀ ਜਾਂ ਜਿਹੜੇ ਇੱਥੋਂ ਪਹਿਲਾਂ ਗ੍ਰਿਫਤਾਰ ਕੀਤੇ ਉਹ?
ਤਿੰਨੋਂ ਨਵੇਂ ਹੈ ਜੀ, ਜਿੰਨਾ ਤੁਹਾਨੂੰ ਪਹਿਲੇ ਕਿਹਾ ਸੀ। ਜਿਹੜਾ ਪਹਿਲਾ ਜੋ ਦੌਕੇ ਪਿੰਡ ਵਾਲੇ ਦੋਨੋਂ ਮੁੰਡੇ 17 ਸਾਲ ਦੇ ਹੀ ਹੈ, ਪ੍ਰਭਜੀਤ, ਜਸ਼ਨਦੀਪ। ਦੂਜਾ ਜੋ ਅਮਰਵੀਰ ਹੈ, ਹੁਣੇ ਆਇਆ ਸੀ ਕੈਨੇਡਾ ਤੋਂ, ਇੱਕ ਹਫਤੇ ਇੱਕ ਮਹੀਨੇ ਹੋਇਆ ਸੀ। ਤਿੰਨਾਂ ਦੇ ਉੱਤੇ ਪਹਿਲੇ ਕੋਈ ਪਰਚਾ ਹੈ ਨਹੀਂ।
ਸਰ, ਇਹਨਾਂ ਦੇ ਵਿਦੇਸ਼ 'ਚ ਹੀ
तो ਇਹਨਾਂ ਦੇ ਐਕਚੁਅਲ ਜੋ ਭੇਜ ਰਹੇ ਸੀ, ਇਹ ਬਾਹਰ ਹੀ ਬੈਠੇ ਹੈ, ਇਹ ਪਾਂਡੀ ਹੈ।
ਸਰ, ਕੈਨੇਡਾ 'ਚ ਹੀ ਇਹਨਾਂ ਦੇ ਲਿੰਕ ਬਣੇ ਸੀ ਪਾਕਿਸਤਾਨੀ ਸਮਗਲਰਾਂ ਦੇ ਨਾਲ ਜਾਂ ਕਿਸ ਤਰੀਕੇ ਉਹਨਾਂ ਦੇ ਰਾਬਤੇ?
ਉਹ ਇਨਵੈਸਟੀਗੇਸ਼ਨ ਔਨ। ਕੈਨੇਡਾ 'ਚ ਹੁਣ ਤੱਕ ਕੋਈ ਸਾਹਮਣੇ ਨਹੀਂ ਆਇਆ। ਤਫਤੀਸ਼ ਔਨ ਹੈ ਕਿ ਇਹ ਕੈਨੇਡਾ 'ਚ ਕੀ ਕਰਦਾ ਹੁੰਦਾ ਸੀ, ਕਿ ਇਹ ਵਾਪਸ ਕਿਉਂ ਆਇਆ, ਡਿਪੋਰਟ ਹੋਇਆ ਸੀ ਕਿ ਨਹੀਂ, ਸਾਰੇ ਆਪਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਸਰ, ਕੱਲਾ ਹੀ ਕੈਨੇਡਾ ਗਿਆ ਸੀ?
ਇਹਦੇ ਘਰਦਿਆਂ ਨੂੰ ਸਰ ਪਤਾ ਸੀ?
ਜਿਹੜੇ ਜਿਹੜੇ ਦੋ ਜੁਵੀਨਾਈਲ ਫੜੇ, ਉਹ ਵੀ ਕੈਨੇਡਾ ਹੋ ਕੇ ਆਏ?
ਨਹੀਂ ਜੀ, ਇਕੱਲਾ ਅਮਰਵੀਰ ਇਕੱਲਾ ਕੈਨੇਡਾ 'ਚ, ਬਾਕੀ ਦੋਨੋਂ ਇੱਥੇ ਹੀ ਹੈ ਜੀ, ਲੋਕਲ ਹੀ ਹੈ।
ਸਰ, ਇਹਦੇ ਘਰਦਿਆਂ ਨੂੰ ਪਤਾ ਸੀ ਕਿ ਆਇਆ ਕੈਨੇਡਾ ਤੋਂ? ਇਹਦੇ ਘਰ ਵਾਲਿਆਂ ਨੂੰ ਸਰ ਪਤਾ ਸੀ ਕਿ ਮੈਂ ਕੈਨੇਡਾ ਤੋਂ ਆਇਆ ਹੈ?
ਹਾਂਜੀ, ਉਹ ਤਾਂ ਇਨਵੈਸਟੀਗੇਸ਼ਨ is on ਕਿ ਉਹ ਕਿਉਂ ਆਇਆ ਹੈ ਪਹਿਲੇ।
ਸਰ, ਇਹ ਤਿੰਨੇ ਆਪਸ 'ਚ ਇਹਨਾਂ ਦਾ ਕੀ ਸੰਬੰਧ ਸੀ, ਯਾਰੀ ਦੋਸਤੀ ਸੀ ਜਾਂ ਕਿਸ ਤਰ੍ਹਾਂ ਮਿਲੇ ਸੀ?
ਪ੍ਰਭਜੀਤ, ਜਸ਼ਨ ਦੋਨੋਂ ਦੌਕੇ ਪਿੰਡ ਦੇ ਰਹਿਣ ਵਾਲੇ ਹੀ ਹੈ। ਇਹ ਜਿਹੜਾ ਅਮਰਵੀਰ ਹੈ, ਇਹਨਾਂ ਨੂੰ ਕਨੈਕਟ ਕੀਤੇ ਸੀ ਜੋ ਫੋਰਨ ਹੈਂਡਲਰ।
ਕੀ ਮਕਸਦ ਕੀ ਸੀ ਸਰ ਇਹਨਾਂ ਦਾ ਇਹਨਾਂ ਹਥਿਆਰ ਜਮ੍ਹਾਂ ਕਰਨ ਦਾ?
ਇਹ ਫਿਲਹਾਲ ਪਾਂਡੀ ਜੀ, ਉਹ ਵੀ ਇਨਵੈਸਟੀਗੇਸ਼ਨ is on ਕਿ ਇਹ ਕਿਹਨੂੰ ਦੇਣੇ ਵਾਲੇ ਸੀ ਤੇ ਫੋਰਨ ਵਾਲਾ ਮੁੰਡਾ ਕਿਹਨੂੰ ਨੂੰ ਕੰਟੈਕਟ ਕਰਵਾ ਰਹੇ ਸੀ ਤੇ ਇਹ ਕਿੱਥੇ ਜਾ ਕੇ ਜਮ੍ਹਾਂ ਹੋ ਰਿਹਾ ਸੀ। ਉਹ ਵੀ ਇਨਵੈਸਟੀਗੇਸ਼ਨ is on, hopefully 2-3 ਦਿਨ 'ਚ ਹੋ ਜਾਏਗਾ ਉਹ ਵੀ।
सर, कुछ सामने आया कि जैसे जो हथियार सामने आ रहे हैं, उन्होंने कुछ यूज करना हो, कुछ बोला?
ਉਹ ਇਨਵੈਸਟੀਗੇਸ਼ਨ ਔਨ ਜੀ, ਗੈਂਗਸਟਰ ਐਂਗਲ ਵੀ ਆ ਰਿਹਾ, ਪਰ ਆਪਾਂ ਫਿਲਹਾਲ ਉਹ ਡਿਸਕਲੋਜ਼ ਨਾ ਕਰੀਏ ਤੇ ਆਪਾਂ ਜੋ ਅਗਲੇ ਪ੍ਰੈਸ ਬਰੀਫਿੰਗ ਸ਼ਾਇਦ hopefully you will get better information.
Sir, total recovery ਕਿੰਨੀ ਹੋਈ ਹੈ?
ਹੁਣ ਤੱਕ ਜੀ ਰਿਕਵਰੀ ਹੋਇਆ 9 ਪਿਸਟਲਸ, 9 ਪਿਸਟਲਸ ਹੋਇਆ, 101 ਲਾਈਵ ਕਾਰਟ੍ਰਿਜਸ ਮਿਲਿਆ, 20 ਲਾਈਵ ਕਾਰਟ੍ਰਿਜਸ ਮਿਲਿਆ, 9 mm ਦੀ, 11 ਮੈਗਜ਼ੀਨਸ, ਦੋ ਗੱਡੀਆਂ ਤੇ 3 ਮੋਬਾਈਲ ਫੋਨਸ।
ਸਰ, ਹੋਰ ਵੀ ਇਹਨਾਂ ਦੇ ਸੰਪਰਕ 'ਚ ਹੈਗੇ ਆ ਕੋਈ ਜਿਨ੍ਹਾਂ ਦੀ?
ਹਾਂਜੀ, ਹੋਰ ਵੀ ਹੈ, ਉਹ ਵੀ ਇਨਵੈਸਟੀਗੇਸ਼ਨ is on, ਆਪਣਾ ਟੀਮ is also
sir, ਉਮਰ ਦੇ ਪੜ੍ਹੇ ਲਿਖੇ ਕਿੰਨੇ ਨੇ?
ਜੀ।
ਸਰ, ਇਹ ਸਟੱਡੀ ਕਿਤਨੀ ਹੈ, ਉਮਰ ਏਜ ਕਿਤਨੀ ਹੈ?
ਜੀ, ਅਮਰ ਦੀ ਏਜ ਜੀ 24 ਸਾਲ ਦੀ ਹੈ ਜੀ।